ਕਿਸਾਨਾਂ ਦੇ ਹੜ੍ਹਾਂ ਕਾਰਨ ਬੁਰੇ ਹਾਲਾਤ, ਠੇਕੇ ਤੇ ਜ਼ਮੀਨਾਂ ਲੈ ਕੇ ਖੇਤੀ ਕਰਨ ਵਾਲਿਆਂ ਦੀਆਂ ਫਸਲਾਂ ਤਬਾਹ, ਸਰਕਾਰ ਕੋਲੋਂ ਕੀਤੀ ਮੁਆਵਜ਼ੇ ਦੀ ਮੰਗ। ਪਿੰਡ ਮੰਝ ਦੇ ਕਿਸਾਨਾਂ ਨੇ ਹੜ੍ਹ ਕਾਰਨ ਹੋਈ ਫਸਲਾਂ ਦੀ ਤਬਾਹੀ ਤੇ ਸਰਕਾਰ ਅਤੇ ਸੰਬੰਧਿਤ ਵਿਭਾਗਾਂ ਤੋਂ ਮਦਦ ਦੀ ਗੁਹਾਰ ਲਗਾਈ ਹੈ। ਪਿਛਲੇ 17 ਦਿਨਾਂ ਤੋਂ ਪਿੰਡ ਹੜ੍ਹਾਂ ਦੇ ਪਾਣੀ ਹੇਠ ਹੈ, ਜਿਸ ਨਾਲ ਠੇਕੇ ਤੇ ਜ਼ਮੀਨਾਂ ਵਾਹੀ ਕਰਨ ਵਾਲੇ ਕਿਸਾਨਾਂ ਦੀਆਂ ਫਸਲਾਂ ਪੂਰੀ ਤਰ੍ਹਾਂ ਤਬਾਹ ਹੋ ਗਈਆਂ ਨੇ। ਕਿਸਾਨਾਂ ਦਾ ਕਹਿਣਾ ਕਿ ਉਹਨਾਂ ਉੱਪਰ ਪਹਾੜ ਵਰਗਾ ਬੋਝ ਹੈ, ਕਿਉਂਕਿ ਨਾ ਕੋਈ ਆਮਦਨ ਦਾ ਸਾਧਨ ਬਚਿਆ ਤੇ ਨਾ ਹੀ ਪਸ਼ੂਆਂ ਲਈ ਚਾਰਾ। ਬੂਟਾ ਸਿੰਘ ਤੇ ਦਲੇਰ ਸਿੰਘ ਨੇ ਦੱਸਿਆ ਕਿ ਪਿੰਡ ਮੰਝ ਦਾ ਲਗਭਗ 1000 ਏਕੜ ਰਕਬਾ ਪਾਣੀ ਹੇਠ ਹੈ, ਜਿਸ ਵਿੱਚੋਂ ਬਹੁਤ ਵੱਡਾ ਹਿੱਸਾ ਠੇਕੇ ਤੇ ਵਾਹੀ ਕੀਤਾ ਜਾਂਦਾ ਹੈ। ਹਰ ਸਾਲ ਨਾਲੇ ਦੇ ਪੁਲ ਕਰਕੇ ਫਸਲਾਂ ਦਾ ਨੁਕਸਾਨ ਹੁੰਦਾ ਹੈ। ਉਹਨਾਂ ਮੰਗ ਕੀਤੀ ਕਿ ਸਰਕਾਰ ਇਸ ਪੁਲ ਵਿੱਚੋਂ ਲੱਗੀਆਂ ਸੀਖਾਂ ਨੂੰ ਹਟਾ ਕੇ ਨਾਜਾਇਜ਼ ਕਬਜ਼ੇ ਦੂਰ ਕਰੇ ਅਤੇ ਨਾਲੇ ਦੀ ਸਫਾਈ ਕਰਵਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹਾ ਨੁਕਸਾਨ ਨਾ ਹੋਵੇ। ਇਸ ਮੌਕੇ ਕਿਸਾਨਾਂ ਨੇ ਹੋਰ ਕੀ ਗੱਲਬਾਤ ਕੀਤੀ ਹੈ, ਤੁਸੀਂ ਆਪ ਹੀ ਸੁਣੋ।
ਅੱਛਾ ਜੀ।
ਸਰ, ਸਾਡਾ 1000 ਕਿੱਲਾ ਰਕਬਾ ਦਾ ਡੁੱਬਾ। 27 ਤਰੀਕ ਤੋਂ ਪਾਣੀ ਆ, ਪਹਿਲੋਂ ਦਰਿਆ ਰਾਵੀ ਤੋਂ ਪਾਣੀ ਚੜਿਆ ਵਾ, 3 ਦਿਨ ਉਹਨੇ ਜ਼ਮੀਨ ਡੋਬ ਛੱਡੀ। ਉਹ ਤੋਂ ਬਾਅਦ ਜਿਹੜਾ ਵਾ ਸਾਨੂੰ ਮਾਰ ਮਾਰੀ ਰਮਦਾਸ ਸਾਈਡ ਪਾਣੀ ਨੇ। ਸੱਕੀ ਨਾਲੇ ਦੀ ਖਲਾਈ ਹੋਣੀ ਚਾਹੀਦੀ ਆ। ਸੱਕੀ ਨਾਲਾ ਜਿਹੜਾ ਐ ਟਾਈਮ ਕਾਗਜ਼ੀ ਜਿਹੜਾ ਵਾ ਕਿਤੇ 80 ਫੁੱਟ ਆ, ਕਿਤੇ 100 ਫੁੱਟ ਆ। ਜਿਹੜਾ ਮੌਜੂਦਾ ਹੈ ਟਾਈਮ ਉਹ 20 ਫੁੱਟ ਤੋਂ ਵੱਧ ਤੋਂ ਵੱਧ ਕਿਸੇ ਬੰਨੇ 15 ਫੁੱਟ ਆ। ਜ਼ਿਮੀਂਦਾਰਾਂ ਨੇ ਸੱਕੀ ਸਾਰੀ ਵਾਹ ਕਰ ਲਾਤੀ। ਉਹ ਤੋਂ ਜ਼ਿਆਦਾ ਮਾਰ ਸਾਨੂੰ ਉਹ ਪੁਲ ਦੀ ਵੱਜਦੀ ਜੀ। BSF ਨੇ ਪੁਲ ਬੱਧਾ ਵਾ, ਉਹ 'ਚ ਰਕਬਾ ਤਾਰੋਂ ਪਾਰ ਵੀ ਮੰਜਦਾ ਹੈਗਾ ਵਾ। ਉਹ ਜਿਹੜਾ ਤੁਹਾਨੂੰ ਰਕਬਾ ਬੰਬੀ ਦਿਖਦੀ ਆ, ਇਹ ਸਾਰਾ ਗਲ ਚੁੱਕਾ ਵਾ। ਇਹਦੇ ਤੋਂ ਪਾਣੀ ਲੱਭ, ਇਹ ਵੀ ਡੁੱਬਾ ਰਿਹਾ ਪਾਣੀ ਥੱਲੇ, ਕੱਲ ਪਰਸੋਂ ਦਾ ਹੋਣੀ ਨੰਗਾ ਆ। ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆ, ਸਾਨੂੰ ਜਿਹੜਾ ਬਣਦਾ ਮੁਆਵਜ਼ਾ ਦਿੱਤਾ ਜਾਵੇ। 60,000 ਨੂੰ ਜ਼ਮੀਨ ਇਹ ਠੇਕੇ ਦੇ ਲਈ, 20,000 ਤੇ ਦੇ ਖਰਚਾ ਚੜ ਚੁੱਕਾ, 80,000 ਨੂੰ ਕਿੱਲਾ ਸਾਨੂੰ ਜ਼ਮੀਨ ਪਈ ਹੈ।
ਕੋਈ ਤੂੜੀ ਤੰਦ ਨਹੀਂ ਬਚਿਆ।
ਤੂੜੀ ਤੰਦ ਕੋਈ ਚੀਜ਼ ਨਹੀਂ ਬਚੀ। ਆ ਵੇਖੋ, ਸਾਰੀ ਤੂੜੀ ਰੁੜ ਚੁੱਕੀ, ਪਿੱਛੇ ਕੈਮਰਾ ਮਾਰ ਕੇ ਵੇਖ ਲਓ ਜੀ। ਪੱਠੇ ਵੀ ਇਧਰੋਂ ਸਹੀ ਕੱਢਦੇ ਜ਼ਿਮੀਂਦਾਰ, ਪੱਠੇ ਵੀ ਸਾਡੇ ਰੁੜ ਚੁੱਕੇ ਆ। ਹੋਰ ਥਾਵਾਂ ਤੇ ਪ੍ਰਸ਼ਾਸਨ ਵੀ ਪਹੁੰਚਿਆ ਵਾ, ਮੀਡੀਆ ਵੀ ਪਹੁੰਚਿਆ, ਹਰ ਇੱਕ ਰਮਦਾਸ ਤੱਕ ਪਹੁੰਚਿਆ, ਭਿੰਡੀਆਂ ਤੱਕ, ਸਾਡੇ ਤੱਕ ਕਿਸੇ ਨੇ ਵੀ ਨਹੀਂ ਪਹੁੰਚ ਕੀਤੀ।
ਤੁਹਾਡੇ ਤੱਕ ਕੋਈ ਸੰਸਥਾਵਾਂ ਨਹੀਂ ਪਹੁੰਚੀਆਂ?
ਕੋਈ ਸੰਸਥਾ ਕੋਈ ਨਹੀਂ ਸਾਡੇ ਤੱਕ ਕੋਈ ਸਾਰ ਲੈਣ ਨਹੀਂ ਪਹੁੰਚਿਆ, ਕਿਉਂਕਿ ਸਾਡੇ ਤੱਕ ਤਾਂ ਨਹੀਂ ਪਹੁੰਚਿਆ, ਸਾਡੀ ਜ਼ਮੀਨ ਜਿਹੜੀ ਮੰਜਦੀ ਆ, ਉਹ ਜ਼ਮੀਨ ਜਿਆਦੀ ਸੱਕੀਓਂ ਪਾਰ ਤੇ ਡਰੇਨੋਂ ਪਾਰ ਆ। ਪਿੰਡ ਜਿਹੜਾ ਸਾਡਾ ਵਾ ਉਹ ਪਿੰਡ ਉੱਚੇ ਥਾਂ, ਉਸ ਕਰਕੇ ਸਾਡੇ ਕੋਲ ਕੋਈ ਪਹੁੰਚ ਨਹੀਂ ਕਿਸੇ ਨੇ ਕੀਤੀ।
ਜਿਹੜਾ ਕੋਈ ਆਉਂਦਾ ਪੁਲ ਤੋਂ ਵੇਖ ਕੇ ਹੀ ਪਿੱਛੋਂ ਹੀ ਵੇਖ ਕੇ ਮੁੜ ਜਾਂਦਾ।
ਉਹ ਪੁਲ ਤੋਂ ਪਿੱਛੋਂ ਵੇਖ ਕੇ ਹੀ ਮੁੜ ਜਾਂਦਾ ਗਾਂਹ, ਅਜੇ ਤੱਕ ਸਾਡੇ ਕੋਲ ਕੋਈ ਵੀ ਨਹੀਂ ਅਜੇ ਤੱਕ ਪਹੁੰਚਿਆ ਜੀ।
ਅੱਜ ਤੁਸੀਂ ਆਏ ਜੇ, ਤੁਸੀਂ ਆਣ ਕੇ ਵੇਖਿਆ ਤੇ ਤੁਹਾਨੂੰ ਸਾਰਾ ਕੁਝ ਦੱਸਿਆ।
ਵੇਖਿਆ, ਤੁਹਾਨੂੰ ਜੋ ਕੁਝ ਸਾਰਾ ਮੌਕਾ ਵਿਖਾਇਆ, ਇਸੇ ਕਰਕੇ ਤੁਹਾਨੂੰ ਸਾਰਾ ਮੌਕੇ ਤੇ ਲਿਆ ਕੇ ਸਾਰਾ ਵਿਖਾਇਆ ਗਿਆ।
ਇੱਕ
ਹਾਂਜੀ ਸਰ, ਸਾਡੇ ਕੋਲ ADC ਆਇਆ ਵਾ ਕੱਲ, ਉਹ ਆਇਆ ਵਾ ਲੋਧੀ ਗੁੱਜਰ।
ਹੂੰ
ਜੇ ਕੋਈ ਪਟਵਾਰੀ ਆ, ਗਰਦੌਰ ਆ, ਤਹਿਸੀਲਦਾਰ ਆ, ਉਹ ਲੋਧੀ ਗੁੱਜਰ ਹੀ ਪੁਲ ਤੋਂ ਮੁੜ ਗਿਆ। ਉਧਰ ਕਿਉਂ? ਉਧਰ ਹੀ ਰਕਬਾ ਮੰਜਦਾ ਪੈਂਦਾ ਵਾ।
ਹੂੰ
ਸਾਡੇ ਕੋਲ ਉਹ ਪੈਂਦਾ ਸੱਕੀਓਂ ਪਾਰ ਦਾ ਰਕਬਾ, ਸਾਡੇ ਕੋਲ ਦਾ ਰਕਬਾ ਉਹ ਮੰਜਦਾ ਵਾ। ਇੱਧਰ ਆਪਣਾ ਡਰੇਨ ਦਾ ਪੈਂਦਾ, ਥਾੜ ਦਾ ਰਕਬਾ ਪੈਂਦਾ ਡਰੇਨੋਂ ਪਾਰ। ਸਾਡੇ ਕੋਲ ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ, ਪਟਵਾਰੀ, ਤਹਿਸੀਲਦਾਰ ਕੋਈ ਵੀ ਨਹੀਂ ਸਾਡੇ ਤੋਂ ਪਹੁੰਚਿਆ, ਬਿਨਾਂ ਤੁਹਾਡੀ ਮੀਡੀਆ ਤੇ ਕੋਈ ਨਹੀਂ ਸਾਡੇ ਤੋਂ ਪਹੁੰਚਿਆ ਇੱਥੇ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਸਰਕਾਰ ਕੋਲ ਮੰਗ ਕਰਦੇ ਜੋ ਮੁਆਵਜ਼ਾ ਪਿੱਛੇ ਮਿਲੇ ਉਹ ਹੱਕ ਨਾਲ ਸਾਨੂੰ ਕਿੱਲੇ ਹਿਸਾਬ ਨਾਲ ਕੱਢਣਾ ਮਿਲਣਾ ਚਾਹੀਦਾ ਵਾ।
ਇਹ ਤਾਂ ਜਿਹੜੀ ਜ਼ਮੀਨ ਤੁਹਾਨੂੰ ਖੜੀ ਖਲੋਤੀ ਦਿਖਦੀ ਆ, ਇਹ ਸਾਰੀ ਗੱਭੇ ਤੋਂ ਗਲ ਚੁੱਕੀ, ਕਿਉਂਕਿ ਇਹ ਵੀ 12-13 ਦਿਨ ਡੁੱਬੀ ਜੇ, ਇਹਨੂੰ 17 ਦਿਨ ਹੋ ਗਿਆ, ਉਹ 12 ਦਿਨ ਤੋਂ ਵੀ ਡੁੱਬੀ ਰਹੀ ਪਾਣੀ ਦੇ ਵਿੱਚ।
ਅੱਜ ਤੱਕ ਕਿੰਨੇ ਫੁੱਟ ਪਾਣੀ ਆ ਹੁਣ?
ਹੁਣ ਤੱਕ ਪਾਣੀ ਅੱਜ ਵੀ 5 ਫੁੱਟ, ਜਦੋਂ ਪਹਿਲੋਂ ਰਿਹਾ, ਪਹਿਲੋਂ 7 ਤੋਂ 8 ਫੁੱਟ ਪਾਣੀ ਇਹਦੇ ਵਿੱਚ ਪੂਰਾ ਰਿਹਾ ਜੀ।
ਤੁਹਾਡਾ ਤੇ ਸਭ ਕੁਝ ਤਬਾਹ ਹੋ ਚੁੱਕਿਆ।
ਜੋ ਇਧਰੋਂ ਪੱਠਾ ਤੀਲਾ ਹੀ ਕੱਢਦੇ, ਜੋ ਤੂੜੀ ਧਾਨ ਸਭ ਕੁਝ ਰੁੜ ਚੁੱਕਾ।
ਹੁਣ ਕਿੱਦਾਂ ਗੁਜ਼ਾਰਾ ਕਰ ਰਹੇ ਤੁਸੀਂ?
ਹੁਣ ਕੋਈ ਨਹੀਂ, ਟਾਈਮ ਪਾਸ ਕਰਨਾ ਜੀ। ਪਿੱਛੇ ਸਾਡੇ ਕੋਲ ਥੋੜਾ ਬਹੁਤ ਹੈਗਾ, ਉੱਥੋਂ ਪਿੰਡ ਪਿਛਲੇ ਥਾਂ ਪਿੰਡ ਸੁੱਕੇ ਥਾਂ ਕਰਕੇ ਅਸੀਂ ਬਚੇ ਆ। ਬਾਕੀ ਜ਼ਮੀਨ ਜਿਹੜੀ ਸਾਡੀ ਰਕਬਾ ਸਾਰਾ ਮੰਜਦਾ ਡਰੇਨੋਂ ਪਾਰ ਤੇ ਸੱਕਿਓਂ ਪਾਰ ਹੀ ਸਰ।
ਇਹ ਵੀਰ ਜੀ
ਸਾਰੇ 6 ਮਹੀਨੇ ਪਹਿਲੋਂ ਵੀ ਹੋਈ ਆ, ਸਾਡੇ ਕੋਲ ਕੰਡਾ ਤਾਰ ਤੋਂ ਪਾਰ ਜ਼ਮੀਨ ਸਾਡੀ ਉਦੋਂ ਸਾਰ ਨਹੀਂ ਹੋਈ, ਜਦੋਂ ਕੋਈ ਲੜਾਈ ਦਾ ਮੌਸਮ ਚੱਲਿਆ, ਠੀਕ ਹੈ ਜੀ, ਉਦੋਂ ਵੀ ਸਾਡੇ ਕੋਲ ਕੁਝ ਨਹੀਂ ਪਹੁੰਚਿਆ, ਹੁਣ ਤੱਕ ਨਹੀਂ ਸਾਡੇ ਤੋਂ ਪਹੁੰਚਿਆ। ਜੋ ਵੀ ਸਾਡੇ ਨਾਲ ਅਜੇ ਤੱਕ ਧੱਕਾ ਸਾਡੇ ਕੋਲ ਕੋਈ ਨਹੀਂ ਅਜੇ ਤੱਕ ਪਹੁੰਚਿਆ।
ਅਸੀਂ ਉੱਜੜਦੇ ਆਏ ਹਾਂ ਹਮੇਸ਼ਾ ਹੀ।
ਹਾਂਜੀ, ਉੱਜੜ ਤਾਂ ਹਮੇਸ਼ਾ ਉੱਜੜਦੇ ਆ, ਸਾਡੇ ਕੋਲ ਕਿਸੇ ਨੇ ਸਾਰ ਨਹੀਂ, ਨਾ ਸਾਡੇ ਕੋਲ ਕਿਸੇ ਨੇ ਆ ਕੇ ਪੁੱਛਿਆ ਵਾ। ਬਸ ਇੰਨਾ ਕੋਈ ਜੀ ਪਿੱਛੋਂ ਜਿਹੜਾ ਆਉਂਦਾ ਜੇ, ਉਹ ਪਿੱਛੋਂ ਫੋਟੋਆਂ ਡਰੇਨ ਤੋਂ ਖਿੱਚ ਕੇ ਮੁੜ ਜਾਂਦਾ, ਗਾਂਹ ਸਾਡੇ ਤੱਕ ਕੋਈ ਪਹੁੰਚ ਨਹੀਂ ਕਰਦਾ।
Chardikla Time TV ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਵਿਸ਼ੇਸ਼ ਰਿਪੋਰਟ।